ਹਾਜ਼ਰੀਆਂ ਭਰ ਕੇ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹੋਇਆਂ ਲਾਹੇ ਪ੍ਰਾਪਤ ਕਰਦੇ ਹੋ। ਸਤਿਗੁਰਾਂ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਹੈ ਜੋ ਸਾਨੂੰ ਅਜੋਕੇ ਸਮੇਂ ਦੇ ਵਿੱਚ ਦੀਨ ਦੁਨੀਆ ਦੇ ਮਾਲਕ, ਚਬਰ ਛਤਰ ਤਖਤਾਂ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ, ਜਿਨ੍ਹਾਂ ਦੇ ਪਾਵਨ ਪਵਿੱਤਰ ਦਰ ਘਰ ਦੀ ਹਾਜ਼ਰੀ ਭਰਨ ਦਾ, ਰੱਬੀ ਬਾਣੀ ਇਲਾਹੀ ਬਾਣੀ ਦੇ ਵਿਚਾਰ ਸੁਣਨ ਦਾ ਸੁਭਾਗ ਸਮਾਂ ਸਤਿਗੁਰਾਂ ਦੀ ਕਿਰਪਾ ਦੁਆਰਾ ਪ੍ਰਾਪਤ ਹੋਇਆ। ਵਿਚਾਰ ਆਪਣੀ ਜੋ ਕੱਲ੍ਹ ਵੀ ਸਰਵਣ ਕੀਤੀ ਸੀ ਸੰਗਤਾਂ ਨੇ, ਜੋ ਨਿੱਤਾ ਪ੍ਰਤੀ ਹਾਜ਼ਰੀ ਭਰਦੀਆਂ ਨੇ ਸੰਗਤਾਂ, ਉਹ ਵਿਚਾਰ ਸਰਵਣ ਕੀਤੀ। ਵਿਚਾਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਬਾਰੇ ਇਹ ਵੋਹਿਥ, ਇਹ ਬਾਣੀ ਦਾ ਸੋਮਾ ਜਹਾਜ਼ ਤਿਆਰ ਕਰਨ ਦੀ ਕਿਉਂ ਲੋੜ ਪਈ, ਕਿਉਂ ਇਹ ਬਾਣੀ ਦਾ ਜੋ ਵੋਹਿਤ ਤਿਆਰ ਕੀਤਾ। ਸਮੇਂ ਸਮੇਂ ਤੇ ਸ਼ਰਾਰਤੀ ਅਨਸਰਾਂ ਨੇ ਕਹਿ ਲਈਏ ਗੁਰੂ ਘਰ ਦੇ ਨਾਲ ਮੱਥਾ ਲਾਉਣ ਵਾਲੇ ਉਹ ਕੋਈ ਬਾਹਰੋਂ ਨਹੀਂ ਸਨ, ਗੁਰੂ ਘਰ ਦੇ ਵਿੱਚ ਰਹਿਣ ਵਾਲੇ ਹੀ ਭਾਈ ਪ੍ਰਿਥੀ ਚੰਦ ਵਰਗੇ ਈਰਖਾਲੂ ਲੋਕਾਂ ਨੇ ਕਰਕੇ ਜੋ ਆਉਣ ਵਾਲੀ ਸੰਗਤ ਨੂੰ ਗੁੰਮਰਾਹ ਕਰਦੇ ਸਨ, ਭਰਮਾਂ ਦੇ ਵਿੱਚ ਭੁਲੇਖਿਆਂ ਵਿੱਚ ਪਾਉਂਦੇ। ਸੱਚੇ ਪਾਤਸ਼ਾਹ ਜੀ ਨੇ ਫਿਰ ਫੈਸਲਾ ਕੀਤਾ, ਭਾਈ ਆਪਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਤੱਕ ਚਾਰ ਗੁਰੂ ਸਾਹਿਬਾਨਾਂ ਦੀ ਬਾਣੀ, ਗੁਰਸਿੱਖਾਂ ਦੀ, ਭੱਟ ਸਾਹਿਬਾਨ ਭਗਤਾਂ ਦੀ ਬਾਣੀ ਇਕੱਤਰ ਕਰਕੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਦੇ ਗਏ ਸਨ ਗੁਰੂ ਰਾਮਦਾਸ ਮਹਾਰਾਜ।
ਤਿਆਰੀ ਕਰਵਾਈ ਦਰਬਾਰ ਸਾਹਿਬ ਦੀ ਜ਼ਿੰਮੇਵਾਰੀ ਗੁਰੂ ਘਰ ਦੇ ਗ੍ਰੰਥੀ ਬਾਬਾ ਬੁੱਢਾ ਸਾਹਿਬ, ਉਹਨਾਂ ਦੀ ਡਿਊਟੀ, ਤੇ ਨਾਲ ਇੱਧਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਭਾਈ ਗੁਰਦਾਸ ਜੀ ਹੋਰ ਪਿਆਰ ਵਾਲੇ ਗੁਰਸਿੱਖ। ਰਾਮਸਰ ਸਰੋਵਰ ਜਿਹੜੇ ਪਾਸੇ ਸ਼ਹੀਦ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ, ਉਹਨਾਂ ਦਾ ਅਸਥਾਨ ਤੇ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਸ਼ਹੀਦਾਂ ਦਾ ਅਸਥਾਨ ਜਿਹੜੇ ਪਾਸੇ ਪੈਂਦਾ ਹੈ, ਉਧਰਲੇ ਪਾਸੇ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਰਾਮਸਰ, ਜਿੱਥੇ ਸਤਿਗੁਰਾਂ ਨੇ ਪਹਿਲਾਂ ਅਸਥਾਨ ਤਿਆਰ ਕਰਵਾਇਆ, ਫਿਰ ਸਰੋਵਰ ਤਿਆਰ ਹੋਇਆ, ਸਰੋਵਰ ਦੇ ਕੰਢੇ ਤੰਬੂ ਲਵਾਇਆ ਸੱਚੇ ਪਾਤਸ਼ਾਹ ਨੇ। ਕਾਗਜ਼ ਦਾ ਪ੍ਰਬੰਧ, ਕਲਮ, ਦਵਾਤ, ਸਿਆਹੀ ਸਭ ਇਕੱਤਰ ਕੀਤਾ। ਲੜੀਵਾਰ ਤਰਤੀਬਵਾਰ ਧੰਨ ਸੱਚੇ ਪਾਤਸ਼ਾਹ ਜੀ ਨੇ ਇਹ ਬਾਣੀ ਦਾ ਬਾਣੀ ਲਿਖਵਾਈ, ਬਾਣੀ ਲਿਖਵਾਈ। ਕਹਿੰਦੇ ਭਾਈ ਹੁਣ ਇਸ ਸਰੂਪ ਦਾ ਜਿਲਦਬੰਦੀ ਕਰਵਾ ਕੇ ਲੈ ਕੇ ਆਓ। ਜਿਲਦਬੰਦੀ ਪਿਆਰ ਵਾਲੇ ਗੁਰਸਿੱਖ ਭਾਈ ਬੰਨੋ ਜੀ ਦੇ ਕੋਲ ਗਏ। ਜਿਲਦਬੰਦੀ ਕਰਵਾਉਣ ਵਾਸਤੇ ਭਾਈ ਬੰਨੋ ਜੀ ਕੋਲ ਜਦੋਂ ਗਏ, ਉਸਨੇ ਜਿਲਦਬੰਦੀ ਕਰਦਿਆਂ ਹੋਇਆਂ ਸਤਿਗੁਰਾਂ ਦੇ ਪਾਵਨ ਸਰੂਪ ਦਾ ਉਤਾਰਾ ਕਰ ਲਿਆ। ਉਤਾਰਾ ਕਰਕੇ ਆਪਣੇ ਕੋਲ ਰੱਖਿਆ, ਜਿਲਦਬੰਦੀ ਕਰਕੇ ਭੇਜ ਦਿੱਤਾ ਸਰੂਪ। ਸੱਚੇ ਪਾਤਸ਼ਾਹ ਜੀ ਨੂੰ ਗੁਰਸਿੱਖਾਂ ਨੇ ਦੱਸਿਆ ਕਿ ਮਹਾਰਾਜ, ਜਿਸ ਕੋਲ ਤੁਸੀਂ ਸਾਨੂੰ ਭੇਜਿਆ ਸੀ ਉਹਨੇ ਪਾਵਨ ਸਰੂਪ ਦਾ ਉਤਾਰਾ ਕਰ ਲਿਆ। ਫਿਰ ਸਤਿਗੁਰਾਂ ਨੇ ਇਸ ਸਰੂਪ ਖਾਰਾ ਹੋਣ ਦਾ ਇਤਿਹਾਸ ਵਿੱਚ ਜਿਵੇਂ ਲਿਖਿਆ, ਸਰਾਪ ਦਿੱਤਾ ਉਸ ਸਰੂਪ ਨੂੰ, ਇੰਨਾ ਕਹਿ ਲਈਏ ਪ੍ਰਵਾਨ ਨਹੀਂ ਕੀਤਾ ਸੱਚੇ ਪਾਤਸ਼ਾਹ। ਹੁਣ ਦੁਬਾਰਾ ਕਹਿੰਦੇ ਫੇਰ ਗੁਰਬਾਣੀ ਕਹਿੰਦੇ ਦੁਬਾਰਾ ਲਿਖ ਲਵਾਂਗੇ, ਪਰ ਜੋ ਸਰੂਪ ਦਾ ਉਹਨੇ ਉਤਾਰਾ ਕੀਤਾ ਉਹ ਸਰੂਪ ਪ੍ਰਕਾਸ਼ ਕਰਨ ਯੋਗ ਨਹੀਂ ਹੈ। ਹੁਣ ਪ੍ਰਕਾਸ਼ ਕਰਨ ਯੋਗ ਨਹੀਂ ਹੈ। ਦੁਬਾਰਾ ਫੇਰ ਇਹ ਕਾਰਜ ਸ਼ੁਰੂ ਹੋਇਆ। ਬੇਅੰਤ ਗੁਰਸਿੱਖ ਆਏ, ਜਿਨ੍ਹਾਂ ਦੀ ਸੋਚ, ਜਿਨ੍ਹਾਂ ਦੀ ਵਿਚਾਰ ਧੰਨ ਗੁਰੂ ਨਾਨਕ ਦੀ ਵਿਚਾਰਧਾਰਾ ਨਾਲ ਮੇਲ ਖਾਂਦੀ ਸੀ। ਧੰਨ ਗੁਰੂ ਅੰਗਦ ਦੇਵ, ਧੰਨ ਗੁਰੂ ਅਮਰਦਾਸ ਰਾਮਦਾਸ ਪਾਤਸ਼ਾਹ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਇਹਨਾਂ ਦੇ ਨਾਲ ਜਿਨ੍ਹਾਂ ਦੀ ਸੋਚ ਮਿਲਦੀ ਸੀ, ਵਿਚਾਰ ਮਿਲਦੀ ਸੀ, ਸੱਚੇ ਪਾਤਸ਼ਾਹ ਨੇ ਪੰਦਰਾਂ ਭਗਤਾਂ ਦੀ ਬਾਣੀ ਦਰਜ ਕੀਤੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਚਾਰ ਗੁਰਸਿੱਖ, ਗਿਆਰਾਂ ਭੱਟ, ਸ੍ਰੀ ਗੁਰੂ ਸਾਹਿਬਾਨਾਂ ਦੀ ਬਾਣੀ। ਪੰਦਰਾਂ ਭਗਤਾਂ ਤੋਂ ਇਲਾਵਾ ਵੀ ਹੋਰ ਭਗਤ ਆਏ। ਕਾਨਾ, ਛੱਜੂ, ਪੀਲੂ, ਸ਼ਾਹ ਹੁਸੈਨ, ਇਹ ਵੀ ਆਏ ਸੀ, ਇਹਨਾਂ ਨੂੰ ਪਤਾ ਲੱਗ ਗਿਆ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਬਾਣੀ ਦਾ ਸੋਮਾ ਤਿਆਰ ਕਰ ਰਹੇ ਨੇ, ਬਾਣੀ ਭਗਤਾਂ ਦੀ ਦਰਜ ਕਰਦੇ ਨੇ। ਇਹ ਵੀ ਆਪਣੇ ਆਪ ਦੇ ਵਿੱਚ ਭਗਤ ਸੀਗੇ, ਭਗਤ ਅਖਵਾਉਂਦੇ ਸੀ, ਪਰ ਜੋ ਰਚਨਾਵਾਂ ਸੀ ਇਹਨਾਂ ਦੀਆਂ ਉਹ ਸੱਚੇ ਪਾਤਸ਼ਾਹ ਦੀ ਸੋਚ ਨਾਲ ਮੇਲ ਨਹੀਂ ਖਾਂਦੀਆਂ ਸੀ। ਉਹ ਰਚਨਾਵਾਂ ਸੀ ਆਪਣੇ ਆਪ ਤੱਕ ਸੀਮਤ, ਆਪਣੇ ਆਪ ਨੂੰ ਬਿਆਨ ਕੀਤਾ ਹੋਇਆ, ਪਰ ਸੱਚੇ ਪਾਤਸ਼ਾਹ ਦੀ ਬਾਣੀ ਆਪਣੇ ਸਰੀਰ ਦੀ ਗੱਲ ਨਹੀਂ ਕਰਦੀ, ਆਪਣੀ ਵਡਿਆਈ ਨਹੀਂ ਕਰਦੀ। ਗੁਰਬਾਣੀ ਵਿੱਚ ਜਿੰਨੇ ਭਗਤਾਂ ਦੀ ਸੋਚ ਧੰਨ ਗੁਰੂ ਨਾਨਕ ਨਾਲ ਮਿਲਦੀ ਸੀ, ਉਹ ਸਾਰੇ ਰੱਬ ਦੀ ਵਡਿਆਈ ਕਰਦੇ ਸੀ। ਉੱਥੇ ਕੀ ਕਹਿੰਦੇ ਸੀ? ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ। ਕਬੀਰ ਭਗਤ ਕਬੀਰ ਜੀ ਕਹਿੰਦੇ ਨਾ ਅਸੀਂ ਕਰ ਸਕਦੇ ਹਾਂ, ਨਾ ਕੀਤਾ। ਇੱਥੇ ਕਹਿੰਦੇ ਮਾਲਕ ਨੇ ਕੀਤਾ ਹੋਇਆ ਸਾਰਾ ਕੁਝ। ਉਹ ਆਪਣਾ ਆਪ ਨਹੀਂ ਜਣਾਉਂਦੇ ਕਿ ਮੈਂ ਕੀਤਾ, ਮੈਂ ਕਰਾਂਗਾ, ਮੈਂ ਕਰਿਆ। ਨਹੀਂ ਨਹੀਂ, ਉਹ ਕ੍ਰੈਡਿਟ ਹੈ ਜਿਹੜਾ ਮਾਲਕ ਪਰਮਾਤਮਾ ਨੂੰ ਦਿੰਦੇ ਨੇ, ਉਹ ਆਪਣੇ ਆਪ ਨੂੰ ਨਹੀਂ ਜਣਾਉਂਦੇ। ਉਹ ਕਹਿੰਦੇ ਭਾਈ ਮਾਲਕ ਨੇ ਉਦਮ ਬਖਸ਼ਿਆ, ਉਪਰਾਲਾ ਬਖਸ਼ਿਆ ਤਾਂ ਹੋਇਆ। ਭਗਤ ਰਵਿਦਾਸ ਜੀ ਵੀ ਕਹਿੰਦੇ ਜਬ ਹਮ ਹੋਤੇ ਤਬ ਤੋਂ ਨਾਹੀ, ਅਬ ਤੂੰ ਹੀ ਮੈਂ ਨਾਹੀ। ਰਵਿਦਾਸ ਜੀ ਮਹਾਰਾਜ ਵੀ ਕਹਿੰਦੇ ਨੇ ਭਾਈ ਕਿੰਨੇ ਭਗਤਾਂ ਦੀ ਗੱਲ ਆਪਾਂ ਕਰੀਏ, ਸਾਰਿਆਂ ਦੀ ਵਿਚਾਰਧਾਰਾ ਇੱਕ ਸੀ, ਤਾਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਨਾਲ ਵਿਚਾਰ ਦਰਜ ਕੀਤੀ, ਗੁਰਸਿੱਖਾਂ ਦੀ ਵਿਚਾਰ ਦਰਜ ਕੀਤੀ।
ਕਈ ਫਿਰ ਭਗਤ ਜਿਹੜੇ ਸ਼ਾਹ ਹੁਸੈਨ ਵਰਗੇ, ਕਾਨਾ ਪੀਲੋ ਛੱਜੂ ਵਰਗੇ ਨਿਰਾਸ਼ ਹੋ ਕੇ ਵੀ ਚਲੇ ਗਏ ਸੀ। ਸੱਚੇ ਪਾਤਸ਼ਾਹ ਨੇ ਕਹਿਤਾ ਸੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ, ਭਾਈ ਗੁੱਸਾ ਨਹੀਂ ਕਰਨਾ, ਇਹ ਧੁਰ ਕੀ ਬਾਣੀ ਹੈ, ਇਹ ਧੁਰ ਦਰਗਾਹੋਂ ਆਈ ਬਾਣੀ ਹੈ, ਚਾਹੇ ਕਿਸੇ ਭਗਤ ਦੇ ਰਾਹੀਂ ਆਈ ਹੈ, ਚਾਹੇ ਕਿਸੇ ਗੁਰੂ ਸਾਹਿਬਾਨ ਰਾਹੀਂ, ਚਾਹੇ ਭੱਟ ਸਾਹਿਬਾਨ, ਚਾਹੇ ਗੁਰਸਿੱਖਾਂ ਰਾਹੀਂ, ਇਹ ਉਹੀ ਦਰਜ ਕੀਤੀ ਜਾਣੀ ਹੈ ਜਿਹੜੀ ਬਾਣੀ ਰੱਬ ਦੇ ਘਰੋਂ ਆਈ ਹੈ, ਕਿਸੇ ਬੰਦੇ ਦੀ ਲਿਖਤ ਨਹੀਂ ਪ੍ਰਵਾਨ। ਕਿਉਂਕਿ ਭਾਈ ਇਹ ਬਾਣੀ ਨੂੰ ਪੜ੍ਹ ਕੇ ਬੜਿਆਂ ਦਾ ਜੀਵਨ ਬਦਲਣਾ ਹੈ, ਬੜਿਆਂ ਦੀ ਜ਼ਿੰਦਗੀ ਸਵਰਨੀ ਹੈ, ਬੜਿਆਂ ਨੂੰ ਗਿਆਨ ਹੋਣਾ ਹੈ, ਤਰਲੋਕੀ ਦਾ ਗਿਆਨ। ਤਰਲੋਕੀ ਦਾ ਗਿਆਨ ਕੀ ਹੈ? ਲੰਘ ਚੁੱਕਾ, ਚੱਲ ਰਿਹਾ, ਆਉਣ ਵਾਲਾ ਤਰਲੋਕੀ ਦਾ ਗਿਆਨ ਹੋਣਾ। ਇਹ ਬਾਣੀ ਨੂੰ ਜਿਹੜੇ ਸੁਣਨਗੇ, ਪੜ੍ਹਨਗੇ। ਤਾਂ ਕਰਕੇ ਅਸੀਂ ਕਿਸੇ ਦੀ ਆ ਕੱਚੀ ਜਾਂ ਝੂਠੀ ਗੱਲ ਨਹੀਂ ਲਿਖ ਸਕਦੇ, ਅਸੀਂ ਇਹਦੇ ਵਿੱਚ ਨਹੀਂ ਲਿਖ ਸਕਦੇ। ਅਸੀਂ ਤੇ ਜੋ ਸੱਚ ਹੈ, ਜੋ ਰੱਬ ਦੇ ਘਰੋਂ ਸੱਚਖੰਡ ਵਿੱਚੋਂ ਗੱਲ ਆਈ ਹੈ, ਉਹੀ ਅਸੀਂ ਇਹਦੇ ਵਿੱਚ ਦਰਜ ਕਰ ਸਕਦੇ ਹਾਂ। ਗੁੱਸਾ ਕਰਨਾ ਤੁਸੀਂ ਲੱਖ ਵਾਰੀ ਕਰੋ, ਪਰ ਨਹੀਂ, ਕਿਸੇ ਦੀ ਗੱਲ ਨਹੀਂ, ਕਿਸੇ ਦੀ ਆਪਣੀ ਕਹਾਣੀ ਨਹੀਂ ਲਿਖੀ ਜਾ ਸਕਦੀ। ਬੜੇ ਗੁਰਸਿੱਖਾਂ ਨੇ ਕਿਹਾ ਸੀ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੂੰ, ਮਹਾਰਾਜ ਤੁਸੀਂ ਆਪਣੀ ਬਾਣੀ ਕਿਉਂ ਨਹੀਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਲਿਖੀ? ਕਹਿੰਦੇ ਗੁਰਸਿੱਖੋ, ਇਹ ਮੇਰੀ ਆਤਮ ਕਥਾ ਹੈ, ਮੇਰੀ ਆਪਣੀ ਕਹਾਣੀ ਹੈ, ਇਹਦੇ ਵਾਸਤੇ ਮੈਂ ਵੱਖਰਾ ਗ੍ਰੰਥ ਤੇ ਲਿਖ ਸਕਦਾ, ਪਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਨਹੀਂ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵੱਡੇ ਨੇ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵੀ ਕਿਹਾ। ਫਿਰ ਦਸਮ ਗ੍ਰੰਥ ਸਤਿਗੁਰਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਗੁਰਬਾਣੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਅੰਗ ਕਹਿ ਲਓ, ਪੱਤਰੇ ਕਹਿ ਲਓ, ਚੌਦਾਂ ਸੌ ਤੀਹ ਨੇ। ਦਸਮ ਗ੍ਰੰਥ ਦੇ ਜਿਹੜੇ ਅੰਗ ਨੇ ਚੌਦਾਂ ਸੌ ਅਠਾਈ ਰੱਖੇ ਨੇ, ਬਰਾਬਰਤਾ ਨਹੀਂ ਕੀਤੀ ਸਤਿਗੁਰਾਂ ਨੇ। ਨਹੀਂ ਨਹੀਂ, ਵੱਡੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ, ਵੱਡਿਆਂ ਦੀ ਬਾਣੀ ਇਹਦੇ ਵਿੱਚ, ਵੱਡਿਆਂ ਦਾ ਸਤਿਕਾਰ ਹੈ। ਚੌਦਾਂ ਸੌ ਅਠਾਈ ਰੱਖੇ ਸਤਿਗੁਰਾਂ ਨੇ, ਬਰਾਬਰ ਨਹੀਂ ਕੀਤੇ, ਚੌਦਾਂ ਸੌ ਤੀਹ ਕਰ ਸਕਦੇ ਸੀ ਪਰ ਨਹੀਂ, ਬਰਾਬਰ ਨਹੀਂ ਕਰਦੇ। ਜਿਹਦੇ ਵਿੱਚ ਚੰਡੀ ਦੀ ਵਾਰ, ਜਾਪ ਸਾਹਿਬ, ਕਿੰਨੀਆਂ ਬਾਣੀਆਂ, ਅਕਾਲ ਉਸਤਤ, ਕਿੰਨੀਆਂ ਬਾਣੀਆਂ ਦਸਮ ਗ੍ਰੰਥ ਦੀਆਂ ਬਾਣੀਆਂ ਨੇ ਭਾਈ ਗੁਰੂ ਸਾਹਿਬ, ਜਫਰਨਾਮਾ।
ਉਹ ਬਾਣੀਆਂ ਸਤਿਗੁਰਾਂ ਨੇ ਦਸਮ ਗ੍ਰੰਥ ਵਿੱਚ ਲਿਖੀਆਂ। ਚੌਪਈ ਸਾਹਿਬ ਦੀ ਬਾਣੀ, ਸਵਈਆਂ ਦੀ ਬਾਣੀ, ਕਿੰਨੀਆਂ ਬਾਣੀਆਂ ਨੇ, ਪਰ ਅੱਡ ਵੱਖਰਾ ਸਤਿਗੁਰਾਂ ਨੇ ਤਿਆਰ ਕੀਤਾ। ਅਸੀਂ ਸਤਿਗੁਰਾਂ ਦੀ ਗੁਰਬਾਣੀ ਵਿੱਚ ਆਪਣੀ ਦਾਖਲ ਅੰਦਾਜ਼ੀ ਨਹੀਂ ਕਰਨੀ। ਇੰਨਾ ਸਤਿਕਾਰ। ਕਹਿੰਦੇ ਭਾਈ ਜਿਹੜਾ ਗੁਰਸਿੱਖ ਗੁਰਬਾਣੀ ਦਾ ਸਤਿਕਾਰ ਕਰਦਾ ਹੈ, ਸਾਨੂੰ ਉਹ ਪਿਆਰਾ ਲੱਗਦਾ ਹੈ, ਸਾਨੂੰ ਉਹ ਪਿਆਰਾ ਲੱਗਦਾ। ਜਿਹੜਾ ਗੁਰਸਿੱਖ ਬਾਣੀ ਦਾ ਸਤਿਕਾਰ ਨਹੀਂ ਕਰਦਾ, ਸਾਡੇ ਲਈ ਉਹ ਕੋਈ ਸਤਿਕਾਰ ਨਹੀਂ। ਸਾਨੂੰ ਬਾਣੀ ਆਪਣੇ ਪ੍ਰਾਣਾਂ ਤੋਂ ਵੱਧ ਪਿਆਰੀ ਹੈ। ਸਾਡੇ ਵੱਡੇ ਪੁਰਖਿਆਂ ਦੀ, ਧੰਨ ਗੁਰੂ ਨਾਨਕ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ। ਬੇਸ਼ੱਕ ਜੋਤ ਇੱਕੋ ਹੀ ਹੈ, ਫੇਰ ਵੀ ਸਤਿਕਾਰ ਵੱਡਿਆਂ ਦਾ ਹੈ। ਸਮਾਂ ਲੰਘਦਾ ਗਿਆ, ਤਿੰਨ ਤੋਂ ਚਾਰ ਸਾਲ ਵਿਦਵਾਨਾਂ ਦੇ ਵੱਖੋ ਵੱਖਰੇ ਵਿਚਾਰ ਨੇ। ਇੰਨਾ ਕੁ ਸਮਾਂ ਦੁਬਾਰਾ ਗੁਰਬਾਣੀ ਲਿਖਣ ਨੂੰ ਲੱਗ ਗਿਆ ਸੀ। ਸੋਲਾਂ ਸੌ ਇਕਾਹਠ ਦੀ ਗੱਲ ਹੈ, ਭਾਦਰੋਂ ਸੁਦੀ ਏਕਮ, ਅੱਜ ਭਾਦਰੋਂ ਸੁਦੀ ਏਕਮ ਆ ਨਾ। ਫਿਰ ਸਤਿਗੁਰਾਂ ਨੇ ਦੂਰ ਦੂਰ ਤੱਕ ਹੁਕਮਨਾਮੇ ਭੇਜੇ, ਭਾਈ ਸਤਿਗੁਰਾਂ ਦਾ ਪ੍ਰਕਾਸ਼ ਹੋਣਾ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਰਾਮਸਰ ਸਰੋਵਰ ਜਿੱਥੇ ਇਹ ਬਾਣੀ ਦਾ ਬੋਹਿਥ ਤਿਆਰ ਹੋਇਆ। ਕਹਿੰਦੇ ਕੱਲ ਨੂੰ ਮੰਨ ਲਓ ਚਲੋ ਸਵੇਰੇ ਅੰਮ੍ਰਿਤ ਵੇਲੇ ਸ੍ਰੀ ਹਰਿਮੰਦਰ ਸਾਹਿਬ ਸਤਿਗੁਰਾਂ ਦਾ ਪ੍ਰਕਾਸ਼ ਕਰਨਾ। ਕਹਿੰਦੇ ਭਾਈ ਕਿਹੜਾ ਗੁਰਸਿੱਖ ਜੋ ਸਤਿਗੁਰਾਂ ਦਾ ਸਰੂਪ ਆਪਣੇ ਸੀਸ ਤੇ ਚੁੱਕ ਕੇ ਲੈ ਕੇ ਜਾਊਗਾ? ਸਾਰੀ ਸੰਗਤ ਕਹਿੰਦੀ ਮਹਾਰਾਜ ਤੁਹਾਡੇ ਸਰੀਰ ਤੋਂ ਕਿਹੜਾ ਸਰੀਰ ਪਵਿੱਤਰ ਹੈ, ਤੁਸੀਂ ਚੁੱਕੋ ਸਤਿਗੁਰਾਂ ਦਾ ਪਾਵਨ ਸਰੂਪ। ਕਹਿੰਦੇ ਨਹੀਂ, ਸਾਡੇ ਨਾਲੋਂ ਵੀ ਸਤਿਕਾਰਯੋਗ ਨੇ ਜਿਨ੍ਹਾਂ ਨੇ ਧੰਨ ਗੁਰੂ ਨਾਨਕ ਪਾਤਸ਼ਾਹ, ਧੰਨ ਗੁਰੂ ਅੰਗਦ ਦੇਵ ਪਾਤਸ਼ਾਹ, ਅਮਰਦਾਸ ਰਾਮਦਾਸ ਪਾਤਸ਼ਾਹ ਗੁਰੂ ਪਿਤਾ ਦੇ ਦਰਸ਼ਨ ਕੀਤੇ, ਸੇਵਾ ਕੀਤੀ। ਗੱਦੀ ਦੇਣ ਵੇਲੇ ਉਹਨਾਂ ਦੀ ਸਾਰੀ ਮਰਜ਼ਾਦਾ ਕੀਤੀ ਉਹਨੇ ਬਾਬਾ ਬੁੱਢਾ ਸਾਹਿਬ ਜੀ, ਉਹ ਸਤਿਗੁਰਾਂ ਦਾ ਪਾਵਨ ਸਰੂਪ ਲੈਣਗੇ ਆਪਣੇ ਸਿਰ ਤੇ। ਬੜੀ ਉੱਚੀ ਸੁੱਚੀ ਮਰਜ਼ਾਦਾ ਜੇ ਗੱਲਾਂ ਕਰੀਏ ਆਪਾਂ, ਪਰ ਅੱਜ ਸੰਸਾਰ ਵਿੱਚ ਰਹਿਣ ਵਾਸਤੇ ਕਈ ਵਾਰ ਮਜਬੂਰਨ ਤੌਰ ਤੇ ਬੜਾ ਕੁਝ ਅੱਜ ਦੁਨੀਆ ਵਿੱਚ ਹੋ ਰਿਹਾ, ਪਰ ਚਾਹੀਦਾ ਤੇ ਇਹ ਹੈ ਜਿਹੜਾ ਗੁਰਸਿੱਖ ਮਰਜ਼ਾਦਾ ਵਿੱਚ ਹੋਵੇ, ਉਹ ਸਤਿਗੁਰਾਂ ਦਾ ਸਰੂਪ ਲੈ ਸਕਦਾ। ਪਰ ਅੱਜ ਹੋਈ ਸਾਰਾ ਕੁਝ ਹੀ ਜਾਂਦਾ ਹੈ, ਪਰ ਸਤਿਗੁਰਾਂ ਨੇ ਜੋ ਮਰਜ਼ਾਦਾ ਮੰਨੀ, ਆਪ ਸਰੂਪ ਨਹੀਂ ਸਤਿਗੁਰਾਂ ਨੇ ਸਿਰ ਤੇ ਚੁੱਕਿਆ। ਬਸ ਇੱਥੋਂ ਅੰਦਾਜ਼ਾ ਲਾ ਲਓ ਫਿਰ ਕਿੰਨਾ ਸਤਿਕਾਰ ਸਤਿਗੁਰੂ ਗੁਰਬਾਣੀ ਦਾ ਕਰਦੇ ਹੋਣਗੇ। ਨਾਲੇ ਆਪ ਰੱਬ ਸੀ, ਆਪ ਪਰਮਾਤਮਾ ਦਾ ਰੂਪ ਸੀਗੇ, ਪਰ ਫਿਰ ਵੀ ਆਪਣੇ ਗੁਰਸਿੱਖਾਂ ਨੂੰ ਸਤਿਕਾਰ ਦਿੱਤਾ ਸਤਿਗੁਰਾਂ ਨੇ, ਆਪਣੇ ਗੁਰਸਿੱਖਾਂ। ਕਹਿੰਦੇ ਭਾਈ ਸਰੂਪ ਤੇ ਜੇ ਸਿਰ ਤੇ ਲੈਣਗੇ ਬਾਬਾ ਬੁੱਢਾ ਸਾਹਿਬ ਹੀ ਲੈਣਗੇ, ਅਸੀਂ ਨਹੀਂ ਲੈਣਾ। ਤਿਆਰੀਆਂ ਹੋਈਆਂ, ਸਵਾਰਾ ਤਿਆਰ ਕੀਤਾ, ਬਾਬਾ ਬੁੱਢਾ ਸਾਹਿਬ ਜੀ ਕੇਸੀ ਇਸ਼ਨਾਨ, ਸਾਫ ਵਸਤਰ ਪਾਏ, ਸੋਹਣੀ ਦਸਤਾਰ, ਗਲ ਦੇ ਵਿੱਚ ਸਰੋਪਾ, ਕਮਰ ਕਸਾ ਲਾਇਆ ਬਾਬਾ ਬੁੱਢਾ ਸਾਹਿਬ ਨੇ। ਏਦਾਂ ਹੀ ਨਹੀਂ, ਪੂਰੀ ਮਰਿਆਦਾ ਅਨੁਸਾਰ। ਫੇਰ ਵੀ ਮਹਾਰਾਜ ਅਸੀਂ ਅਲਭੱਗ ਜੀਵ ਹਾਂ, ਅਸੀਂ ਤੁਹਾਡਾ ਸਰੂਪ ਚੁੱਕਣ ਦੇ ਲਾਇਕ ਨਹੀਂ ਹਾਂ ਅਸੀਂ, ਫਿਰ ਵੀ ਇੰਨਾ ਸਤਿਕਾਰ ਕੀਤਾ। ਫਿਰ ਭਾਈ ਗੁਰਦਾਸ ਜੀ ਬੇਅੰਤ ਗੁਰਸਿੱਖ ਸੰਗਤਾਂ ਨਾਲ ਸਤਿਗੁਰੂ ਜੀ ਆਪ ਚੌਰ ਸਾਹਿਬ ਦੀ ਸੇਵਾ ਕਰਦੇ ਨੇ। ਚੌਰ ਸਾਹਿਬ ਦੀ ਛਾਤਰ ਝੁੱਲ ਰਹੇ ਨੇ, ਅੱਗੇ ਅੱਗੇ ਕੜਤਾਲਾਂ ਵੱਜਦੀਆਂ ਨੇ, ਸੁਚੇਤ ਕੀਤਾ ਜਾਂਦਾ ਹੈ। ਕੜਤਾਲ ਜਿਹੜੀ ਅੱਗੇ ਵਜਾਉਂਦੇ ਆ, ਉਹ ਜਿਹੜਾ ਕੋਈ ਨੰਗੇ ਸਿਰ ਬੈਠਾ, ਕੋਈ ਬੈਠਾ ਖੜਾ ਹੋ ਜਾਏਗਾ, ਕਿਸੇ ਦਾ ਸਿਰ ਨੰਗਾ ਸਿਰ ਢੱਕ ਲਵੇਗਾ। ਕੜਤਾਲ ਵਜਾਉਣ ਦਾ ਮਤਲਬ ਇਹ ਹੈ। ਜਲ ਛਿੜਕਦਿਆਂ ਗੁਰੂ ਦੇ ਸਤਿਕਾਰ ਦੇ ਵਿੱਚ ਛਾਤਰ ਝੁੱਲਦਾ, ਕੋਈ ਮੀਂਹ ਕਣੀ ਮੌਸਮ ਖਰਾਬ ਹੈ, ਸਤਿਗੁਰਾਂ ਦੇ ਸਰੂਪ ਤੱਕ ਕੋਈ ਮੀਂਹ ਕਣੀ ਨਾ ਪਹੁੰਚੇ, ਛਾਤਰ ਤਾਂ ਝੁਲਾਇਆ ਜਾਂਦਾ ਹੈ। ਹਰ ਇੱਕ ਚੀਜ਼ ਦਾ ਕੋਈ ਲੌਜਿਕ ਹੈ, ਕੋਈ ਕਾਰਨ ਹੈ। ਫਿਰ ਲੈ ਕੇ ਆਏ ਹਰਿਮੰਦਰ ਸਾਹਿਬ ਦੇ ਵਿੱਚ ਸਤਿਗੁਰਾਂ ਦਾ ਪਾਵਨ ਸਰੂਪ ਲੈ ਕੇ ਜਦੋਂ ਆਏ, ਫਿਰ ਕਹਿੰਦੇ ਪ੍ਰਕਾਸ਼ ਕਰੀਏ ਜੀ ਹੁਣ ਤਾਬਿਆ ਕੌਣ ਬੈਠੇਗਾ? ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਗੁਰਸਿੱਖ ਪੁੱਛਦੇ ਨੇ, ਮਹਾਰਾਜ ਤਾਬਿਆ ਕਿਹਨੂੰ ਬਿਠਾਈਏ? ਕਹਿੰਦੇ ਫਿਰ ਜਿਹੜੇ ਸਰੂਪ ਲੈ ਕੇ ਆਏ ਨੇ ਚੁੱਕ ਕੇ, ਤਾਬਿਆ ਵੀ ਉਹੀ ਬੈਠਣਗੇ। ਮਹਾਰਾਜ ਬਾਬਾ ਬੁੱਢਾ ਸਾਹਿਬ? ਕਹਿੰਦੇ ਹਾਂ। ਬਾਬਾ ਬੁੱਢਾ ਸਾਹਿਬ ਨੂੰ ਫਿਰ ਤਾਬਿਆ ਬਿਠਾਇਆ। ਤਾਬਿਆ ਬਿਠਾ ਕੇ ਕਹਿੰਦੇ ਜੀ ਕਰੋ ਪ੍ਰਕਾਸ਼। ਫਿਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਪ੍ਰਕਾਸ਼ ਕੀਤਾ, ਸੰਗਤਾਂ ਨੇ ਦਰਸ਼ਨ ਕੀਤੇ। ਹੋਵੈ ਸਿਫਤ ਕਸਮ ਦੀ ਨੁਰ ਅਰਸੋਂ ਕੁਰਸੋਂ ਚੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ। ਪ੍ਰਕਾਸ਼ ਕਰਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿਣ ਲੱਗੇ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਬਾਬਾ ਜੀ ਹੁਕਮਨਾਮਾ ਸਾਹਿਬ ਲਓ। ਫਿਰ ਹੁਕਮਨਾਮਾ ਹੁਕਮਨਾਮਾ ਲੈਂਦੇ ਐ। ਸਭ ਤੋਂ ਪਹਿਲਾ ਪ੍ਰਕਾਸ਼ ਜਦੋਂ ਹੋਇਆ, ਪਹਿਲਾ ਹੁਕਮਨਾਮਾ ਸੋਹੀ ਰਾਗ ਦੇ ਵਿੱਚ ਆਇਆ ਸੀ। ਸੋਹੀ ਰਾਗ, ਕਿਉਂਕਿ ਰਾਗਾਂ ਮੁਤਾਬਕ ਬਾਣੀ ਲਿਖੀ। ਸੋਹੀ ਰਾਗ ਦੇ ਵਿੱਚ ਹੁਕਮਨਾਮਾ ਆਇਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਥਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਪਹਿਲਾ ਹੁਕਮਨਾਮਾ ਪਹਿਲੇ ਪ੍ਰਕਾਸ਼ ਵੇਲੇ ਗੁਰੂ ਘਰ ਦੇ ਗ੍ਰੰਥੀ ਬਾਬਾ ਬੁੱਢਾ ਸਾਹਿਬ ਨੇ ਸਾਰੀ ਸੰਗਤ ਨੂੰ ਸੁਣਾਇਆ। ਇਹ ਹੁਕਮਨਾਮਾ ਸੀ। ਸਾਰਾ ਦਿਨ ਫਿਰ ਗੁਰਬਾਣੀ ਦੇ ਰਾਗੀ ਸਿੰਘਾਂ ਨੇ ਕੀਰਤਨ ਕੀਤੇ। ਸੰਧਿਆ ਵੇਲੇ ਸੋਦਰ ਦੇ ਪਾਠ, ਸੋਦਰ ਦੀ ਚੌਂਕੀ। ਫੇਰ ਪੁੱਛਦੇ ਨੇ, ਮਹਾਰਾਜ ਹੁਣ ਸ਼ਾਮਾਂ ਹੋ ਗਈਆਂ, ਸੁਖਾਸਨ ਹੋਣਾ ਹੈ, ਸਤਿਗੁਰਾਂ ਦਾ ਸਰੂਪ ਕਿੱਥੇ ਬਿਰਾਜਮਾਨ ਕਰਾਂਗੇ? ਪੁੱਛਦੇ ਨੇ ਗੁਰਸਿੱਖ, ਕਹਿੰਦੇ ਭਾਈ ਪਲੰਗ ਲਵਾ ਦਿਓ, ਜਿੱਥੇ ਸਾਡਾ ਆਸਣ ਲੱਗਦਾ ਹੈ ਉੱਥੇ ਪਲੰਗ ਲਗਾਓ, ਨਵਾਂ ਸਾਫ ਸੁਥਰਾ ਪਲੰਗ, ਸੋਹਣੀ ਵਿਛਾਈ ਕਰੋ, ਉੱਥੇ ਬਿਰਾਜਮਾਨ ਕਰਾਂਗੇ। ਕੋਠਾ ਸਾਹਿਬ ਜੀ ਨੂੰ ਆਪਾਂ ਕਹਿੰਦੇ ਹਾਂ। ਤਿਆਰੀਆਂ ਕਰੋ ਉੱਥੇ ਜਾ ਕੇ। ਮਹਾਰਾਜ ਤੁਹਾਡਾ ਆਸਣ ਕਿੱਥੇ ਫਿਰ, ਤੁਸੀਂ ਕਿੱਥੇ ਆਰਾਮ ਕਰੋਗੇ, ਤੁਹਾਡਾ ਆਸਣ ਕਿੱਥੇ ਹੋਏਗਾ? ਕਹਿੰਦੇ ਗੁਰਸਿੱਖੋ ਸਾਡਾ ਆਸਣ ਥੱਲੇ ਲਾਓ ਫਿਰ, ਅੱਜ ਤੋਂ ਬਾਅਦ ਸਾਡਾ ਆਸਣ ਪਲੰਗ ਤੇ ਨਹੀਂ ਲਾਉਣਾ, ਕਿਉਂਕਿ ਪਲੰਗ ਤੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਾਸਤੇ ਸੋਹਣੀ ਜਿੰਨੀ ਤਿਆਰੀ ਹੁੰਦੀ ਹੈ, ਜਿੰਨੀ ਸਫਾਈ ਹੁੰਦੀ ਹੈ, ਉਨੀ ਕਰੋ। ਗੁਰਸਿੱਖਾਂ ਨੇ ਫਿਰ ਸੋਹਣਾ ਪਲੰਗ, ਸੋਹਣੀ ਵਿਛਾਈ ਕੀਤੀ। ਸੰਧਿਆ ਦੇ ਸੋਦਰ ਦੀ ਚੌਕੀ ਤੋਂ ਬਾਅਦ ਸੁਹੇਲਾ ਸਾਹਿਬ ਦੀ ਬਾਣੀ ਮਾਣ ਮਰਜ਼ਾਦਾ ਨਾਲ ਸਤਿਗੁਰਾਂ ਦਾ ਫਿਰ ਸਰੂਪ ਸੀ ਜਿਹੜਾ ਬਿਰਾਜਮਾਨ ਕੀਤਾ ਸਤਿਗੁਰਾਂ ਨੇ। ਉਸ ਦਿਨ ਤੋਂ ਬਾਅਦ ਥੱਲੇ ਆਸਣ ਲਾਇਆ, ਜਿੰਨਾ ਸਮਾਂ ਤੋਂ ਬਾਅਦ ਜੀਵਨ ਕਾਲ ਵਿੱਚ ਰਹੇ। ਅੱਜ ਵੀ ਸਤਿਗੁਰਾਂ ਦੇ ਸਤਿਕਾਰ ਵਿੱਚ ਉਹ ਚਾਦਰ ਏਦਾਂ ਵਿਛਾਈ ਜਾਂਦੀ ਹੈ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਸਤਿਕਾਰ ਦੇ ਵਿੱਚ ਸਰੂਪ ਪਲੰਘ ਤੇ ਬਿਰਾਜਮਾਨ ਹੁੰਦੇ ਨੇ। ਇਹ ਹੈ ਸਤਿਕਾਰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਜੋ ਇਹ ਮਾਣ ਮਰਜ਼ਾਦਾ ਸਾਨੂੰ ਬੰਨ੍ਹ ਕੇ ਦਿੱਤੀ ਹੈ। ਫਿਰ ਅੱਜ ਉਹ ਪਹਿਲਾ ਪ੍ਰਕਾਸ਼ ਦਿਹਾੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ, ਜੋ ਦੁਨੀਆ ਭਰ ਦੇ ਵਿੱਚ ਗੁਰੂ ਨਾਨਕ ਲੇਵਾ ਗੁਰਸਿੱਖ ਸੰਗਤਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਪਹਿਲੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਥਾਂ ਪਰ ਥਾਂ ਸਮਾਗਮ ਹੋ ਰਹੇ ਨੇ, ਪ੍ਰੋਗਰਾਮ ਕੀਤੇ ਜਾ ਰਹੇ ਨੇ। ਕਥਾ ਕੀਰਤਨ ਦੁਆਰਾ ਗੁਰਬਾਣੀ ਦੇ ਇਤਿਹਾਸ ਦੀ ਵਿਚਾਰ ਕਥਾ ਥਾਂ ਪਰ ਥਾਂ ਕੀਤੀਆਂ ਜਾ ਰਹੀਆਂ ਨੇ, ਕਿਉਂਕਿ ਸੰਗਤਾਂ ਨੂੰ, ਆਉਣ ਵਾਲੀ ਸਭਿਅਤਾ ਨੂੰ, ਪੀੜ੍ਹੀ ਨੂੰ ਪਤਾ ਲੱਗੇ ਸਤਿਗੁਰਾਂ ਦਾ ਪ੍ਰਕਾਸ਼ ਕਿਵੇਂ ਹੋਇਆ, ਸਤਿਗੁਰਾਂ ਦਾ ਸਰੂਪ ਕਿਵੇਂ ਤਿਆਰ ਕੀਤਾ ਗਿਆ, ਕਿਉਂ ਲੋੜ ਪਈ। ਇਹ ਸਾਰਾ ਇਤਿਹਾਸ ਸਾਨੂੰ ਮਿਲਦਾ ਹੈ, ਅਸੀਂ ਸੁਣ ਸਕਦੇ ਹਾਂ, ਪੜ੍ਹ ਸਕਦੇ ਹਾਂ। ਜਿੰਨਾ ਕੁ ਚਲੋ ਆਪਾਂ ਨੇ ਪੜ੍ਹਿਆ ਸੁਣਿਆ, ਸੰਗਤ ਦੇ ਨਾਲ ਆਪਾਂ ਨੇ ਸਾਂਝਾ ਕੀਤਾ, ਬਾਕੀ ਕੋਈ ਇਹਦਾ ਅੰਤ ਤੇ ਹੈ ਨਹੀਂ। ਗੁਰਬਾਣੀ ਜਿੱਥੇ ਅਗਾਧ ਬੋਧ ਹੈ, ਇਤਿਹਾਸ ਵੀ ਅਗਾਧ ਬੋਧ ਹੈ। ਜਿੰਨਾ ਇਹਨੂੰ ਖੋਜੀ ਜਾਵਾਂਗੇ, ਜਿੰਨਾ ਵਿਚਾਰੀ ਜਾਵਾਂਗੇ, ਓਨਾ ਹੀ ਇਹਦੀ ਅੱਗੇ ਅੱਗੇ ਹੋਰ ਵਿਚਾਰਧਾਰਾ ਨਿਕਲਦੀ ਜਾਣੀ ਹੈ, ਓਨੀ ਹੀ ਅੱਗੇ ਦੀ ਅੱਗੇ ਦੀ ਹੋਰ ਖੋਜ ਹੋਈ ਜਾਣੀ ਜਿੰਨੀ ਕੋਈ ਕਰੀ ਜਾਵੇਗਾ। ਸੋ ਸਾਰੀ ਸੰਗਤ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਪਾਵਨ ਬਾਣੀ ਦੇ ਲੜ ਸਾਨੂੰ ਸੱਚੇ ਪਾਤਸ਼ਾਹ ਨੇ ਲਾਇਆ। ਇਹ ਬਾਣੀ ਦਾ ਜਿੰਨਾ ਸਤਿਕਾਰ ਹੋ ਸਕੇ ਓਨਾ ਗੁਰਬਾਣੀ ਦਾ ਭੈ ਅਦਬ ਕਰੀਏ, ਸਤਿਕਾਰ ਕਰੀਏ। ਗੁਰਬਾਣੀ ਪੜ੍ਹ ਸੁਣ ਕੇ ਆਪਣੇ ਸਮੇਂ ਅਤੇ ਸਵਾਸਾਂ ਨੂੰ ਆਪਾਂ ਨੇ ਸਫਲ ਕਰਨਾ ਹੈ। ਸਤਿਗੁਰੂ ਜੀ ਕਿਰਪਾ ਕਰਨ।